ਨੰਬਰ 1 ਤਾਂ ਅਸੀਂ ਕਾਫੀ ਥਾਵਾਂ 'ਤੇ ਰੁਜ਼ਗਾਰ ਭਾਲਣ ਦੀ ਕੋਸ਼ਿਸ਼ ਕੀਤੀ। ਮੇਰੇ ਤਾਂ ਘਰੇ ਬਹੁਤ ਜ਼ਿਆਦਾ ਗਰੀਬੀ ਸੀ, ਜਿਵੇਂ ਕਿ ਤੁਹਾਨੂੰ ਮੈਂ ਦੱਸਿਆ। ਜਦੋਂ ਸਾਨੂੰ ਰੁਜ਼ਗਾਰ ਜ਼ਰੂਰ ਨਾ ਮਿਲਿਆ ਤਾਂ ਅਸੀਂ ਇਹ ਚੀਜ਼ ਕੁਛ ਚੰਗੀਆਂ ਚੀਜ਼ਾਂ ਪਹਿਲਾਂ ਬਣਾਉਣ ਦੀ ਕੋਸ਼ਿਸ਼ ਕੀਤੀ। ਫਿਰ ਅਸੀਂ ਜਿਹੜੀ ਕਿ ਗਲਤੀ ਆ ਸੀ ਦੀ ਕਿ ਅਸੀਂ ਨਾ ਜਿਹੜੀਆਂ ਪਿੰਡਾਂ ਦੇ ਵਿੱਚ ਚੀਜ਼ਾਂ ਹੁੰਦੀਆਂ ਨੇ, ਸੱਥਾਂ ਦੇ ਵਿੱਚ ਚੀਜ਼ਾਂ ਹੁੰਦੀਆਂ ਨੇ ਜਾਂ ਸਿੱਧੀਆਂ ਸਾਡੇ ਪਿੰਡਾਂ 'ਚ ਗਾਲਾਂ ਚੱਲਦੀਆਂ ਨੇ, ਉਹ ਲਿਆ ਕੇ ਅਸੀਂ ਸੋਸ਼ਲ ਮੀਡੀਆ 'ਤੇ ਰੱਖਤੀਆਂ, ਉਹ ਲਿਆ ਕੇ ਅਸੀਂ ਚੀਜ਼ਾਂ ਚਲਾਤੀਆਂ ਜਿਹੜੀਆਂ ਕਿ ਉਹ ਚੱਲੀਆਂ। ਸਾਨੂੰ ਪੈਸਾ ਤਾਂ ਜ਼ਰੂਰ ਅਸੀਂ ਕਮਾ ਲਿਆ, ਠੀਕ ਹੈ ਨਾ ਗੱਲ, ਪਰ ਉਹ ਉਸ ਚੀਜ਼ ਨੂੰ ਮੈਂ ਆਪਣੀ ਗਲਤੀ ਮੰਨਦਾ ਜਿਹੜੀ ਮੈਥੋਂ ਗਲਤੀ ਹੋਈ ਆ, ਠੀਕ ਹੈ। ਜਿਹੜੀਆਂ ਕਿ ਸਮਾਜ ਲਈ ਗੱਲਾਂ ਚੰਗੀਆਂ ਨਹੀਂ ਸੀ ਹੈਗੀਆਂ। ਪਰ ਵੈਸੇ ਨਾ ਉਹ ਚਲੋ ਸਾਡੀ ਸਾਰੀ ਮਿੱਤਰ ਮੰਡਲੀ ਸੀਗੀ। ਤੁਸੀਂ ਜੇ ਕੁੱਲ ਮਿਲਾ ਕੇ ਚੀਜ਼ ਦੇਖੋਗੇ, ਮੈਥੋਂ ਕੁਛ ਕੁ ਗਲਤੀਆਂ ਹੋਈਆਂ ਨੇ, ਉਹਨਾਂ ਲਈ ਮੈਂ ਮਾਫੀ ਮੰਗਦਾ। ਮੈਂ ਜ਼ਿਆਦਾ ਕੋਈ ਮੇਜਰ ਵੀ ਮੈਨੂੰ ਲੱਗਦਾ ਵੀ ਨਹੀਂ ਕੀਤੇ ਹੋਣੇ।
ਅੱਛਾ, ਫਿਰ ਉਹ ਜਿੱਦਾਂ ਹੁਣ ਜਿੱਦਾਂ ਤੁਹਾਡੇ ਹਰਜਿੰਦਰ ਜੀ ਦੋਸਤ ਸੀ, ਪ੍ਰੋਡਿਊਸਰ DXS, ਅਲੱਗ ਕਾਹਤੋਂ ਹੋ ਗਏ ਤੁਸੀਂ?
ਹੁਣ ਚਲੋ ਇੱਕ ਹੁੰਦੀ ਆ ਹਨਾ, ਚਲੋ ਭੈਣੇ ਹਰ ਇੱਕ ਦੇ ਵਿੱਚ ਦੋਸਤਾਂ ਦੇ ਵਿੱਚ ਅਲੱਗ-ਅਲੱਗ ਹੁੰਦੇ ਆ ਹਨਾ, ਤੇ ਕੋਈ ਐਡੀ ਗੱਲ ਵੀ ਨਹੀਂ ਹੈਗੀ ਵੀ ਅਸੀਂ ਆਪਸ ਦੇ ਵਿੱਚ, ਮਹਾਰਾਜ ਹਰ ਇੱਕ ਨੂੰ ਚੜ੍ਹਦੀ ਕਲਾ 'ਚ ਰੱਖੇ। ਸਭ ਤੋਂ ਵੱਡੀ ਗੱਲ ਇਹੀ ਚੀਜ਼ ਹੁੰਦੀ ਆ ਕਿ ਤੁਸੀਂ ਜੇਕਰ ਤੁਹਾਡੇ ਨਾਲ ਕੋਈ ਤੁਹਾਡਾ ਚਾਹੁਣ ਵਾਲਾ ਮਿੱਤਰ ਪਿਆਰਾ ਅੱਡ ਹੋ ਗਿਆ, ਉਹਦੇ ਲਈ ਸਰਬੱਤ ਦਾ ਭਲਾ ਮੰਗੋ, ਉਹਦੇ ਲਈ ਭਲਾ ਮੰਗੋ ਵੀ ਹਾਂ ਯਾਰ ਕਿਤੇ ਵੀ ਕਈ ਵਾਰੀ ਮਤਭੇਦ ਹੁੰਦੇ ਹੀ ਰਹਿੰਦੇ ਨੇਗੇ ਹਨਾ, ਪਰ ਜਦੋਂ ਤੁਹਾਡਾ ਮਤਭੇਦ ਹੋਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ ਕਿ ਤੁਸੀਂ ਉਹਦੇ ਪ੍ਰਤੀ ਨਫ਼ਰਤ ਸੋਚ ਰਹੇ ਹੋ, ਉਹਦੇ ਲਈ ਮਾੜਾ ਸੋਚ ਰਹੇ ਹੋ, ਉਹਨੂੰ ਹੀ ਸੋਚ ਰਹੇ ਹੋ।
ਹਾਂਜੀ ਹਾਂਜੀ
ਹਮੇਸ਼ਾ ਆਪਣੇ ਚਾਹੁਣ ਵਾਲੇ ਆਪਣੇ ਲਈ ਭਲਾ ਹੀ ਮੰਗੋ। ਆਪਣੇ ਤੁਸੀਂ ਆਪਣਾ ਨਾਲ ਵਾਲਾ ਸਰੀਕਾ ਕਬੀਲਾ, ਅਸੀਂ ਕੀ ਸੋਚਦੇ ਹਾਂ? ਅਸੀਂ ਸੋਚਦੇ ਹਾਂ ਵੀ ਜਦੋਂ ਸਾਡੇ ਆਪਣੇ ਕਿਸੇ ਦੂਜੇ ਦੇ ਗੱਡੀ ਆ ਗਈ ਜਾਂ ਘਰੇ ਉਹਨੇ ਕੋਠੀ ਪਾ ਲਈ, ਅਸੀਂ ਮੱਚਦੇ ਹਾਂ, ਅਸੀਂ ਸੜਦੇ ਹਾਂ। ਸਾਨੂੰ ਸਾਡੇ ਚੀਜ਼ ਵਿੱਚ ਇਹ ਚੀਜ਼ ਵਿੱਚ ਨਹੀਂ ਹੋਣੀ, ਸਾਨੂੰ ਇਹ 'ਚ ਖੁਸ਼ ਹੋਣਾ ਚਾਹੀਦਾ ਵੀ ਪਰਮਾਤਮਾ ਨੇ ਇਹਨੂੰ ਦਿੱਤਾ ਤੇ ਮੈਨੂੰ ਵੀ ਦੇਵੇ।
ਬਿਲਕੁਲ।